ਹਾਂਜੀ, ਕਿੱਦਾਂ? ਸਭ ਠੀਕ ਠਾਕ? ਸਭ ਚੜ੍ਹਦੀ ਕਲਾ 'ਚ? ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ? ਮੈਂ ਚਲੋ ਤਾਵਲ ਸਟੈਂਡ ਕੱਸਦੇ ਪਏ ਆਂ, ਕੋਈ ਗੱਲਬਾਤ ਕਰ ਲਈਏ। ਹੋਰ ਇਹ ਸਾਈਜ਼ ਹੈਗਾ ਵੱਡਾ, ਯਾਨੀ ਕਿ ਇਹ 4 ਫੁੱਟ ਚੌੜੇ ਵਾਲਾ ਸਾਈਜ਼ ਆ ਜਾਂਦਾ, ਸਟੀਲ ਦੇ ਵਿੱਚ ਆ। ਇੱਕ ਤੇ ਹੁੰਦਾ 3 ਫੁੱਟ ਦਾ ਸਾਈਜ਼, ਇਹ ਆ ਜਾਂਦਾ 4 ਫੁੱਟ ਵਾਲਾ ਸਾਈਜ਼। ਇਹ ਵੱਡੀ ਰਾਡ ਆ ਜਾਂਦੀ ਹੈ, ਯਾਨੀ ਕਿ ਜਿੱਥੇ ਤੁਸੀਂ ਦੋ ਲਗਾਉਣੇ ਆ, ਜਿੱਥੇ ਦੋ ਲਵਾਉਣੇ ਆ, ਉੱਥੇ ਇੱਕ ਨਾਲ ਕੰਮ ਸਰ ਜਾਂਦਾ, ਦੋ ਦੀ ਜ਼ਰੂਰਤ ਨਹੀਂ ਪੈਂਦੀ, ਇੱਕ ਨਾਲ ਤੁਹਾਡਾ ਕੰਮ ਸਰ ਜਾਂਦਾ। ਠੀਕ ਹੈ ਜੀ, ਦੋ ਦੀ ਜ਼ਰੂਰਤ ਨਹੀਂ ਪੈਣੀ, ਇੱਕ ਨਾਲ ਹੀ ਤੁਸੀਂ ਲਾ ਕੇ ਯਾਨੀ ਕਿ ਕੱਪੜੇ ਤੁਸੀਂ ਪਾ ਸਕਦੇ, ਖੁੱਲ੍ਹੇ ਡੁੱਲ੍ਹੇ ਕੱਪੜੇ ਪੈ ਜਾਂਦੇ ਆ। ਹੋਰ ਆਓ, ਜਿਹਨੇ ਖਰੀਦ ਕਰਨੀ ਆ, ਆਓ ਫਤਿਹਗੜ੍ਹ ਵਿਜ਼ਿਟ ਕਰੋ। ਮੇਨ ਬਾਜ਼ਾਰ ਹੈ, ਵਿਸ਼ਾਲ ਬਰਤਨ ਸਟੋਰ ਹੈ। ਬੱਸ ਸਟੈਂਡ ਤੋਂ ਸਿੱਧਾ ਆ ਜਾਈਏ ਬਾਜ਼ਾਰ ਨੂੰ, ਕਮੇਟੀ ਘਰ ਚੌਂਕ ਆਉਂਦਾ, ਕਮੇਟੀ ਘਰ ਚੌਂਕ ਤੋਂ ਅਗਲੇ ਪਾਸੇ ਆਓ, ਵਿਸ਼ਾਲ ਬਰਤਨ ਸਟੋਰ ਆ। ਉੱਧਰ ਬਾਹਰ ਬਾਹਰ ਲੱਗੇ ਆ, ਛੋਟਾ ਸਾਈਜ਼ ਵੀ ਲੱਗਾ ਆ, ਉਹ 'ਚ ਬਰੀਕ ਰਾਡ ਆ ਜਾਂਦੀ, ਮੋਟੀ ਰਾਡ ਆ ਜਾਂਦੀ ਆ, ਵੱਡਾ ਸਾਈਜ਼ ਆ ਜਾਂਦਾ, 3 ਫੁੱਟਾ, 4 ਫੁੱਟਾ ਆ ਜਾਂਦਾ ਆ। ਜੇ ਕਿਸੇ ਨੂੰ ਰੇੜੂ ਵਾਲੇ ਚਾਹੀਦੇ, ਰੇੜੂ ਵਾਲੇ ਹੈਗੇ ਨੇ, ਸਾਰੇ ਸਾਈਜ਼ ਹੈਗੇ ਨੇ। ਤੁਸੀਂ ਜਿਹਨੂੰ ਵੀ ਕੋਈ ਚਾਹੀਦਾ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ। ਆਓ, ਜੋ ਜੈਨੂਅਨ ਤੋਂ ਜੈਨੂਅਨ ਰੇਟ ਤੁਹਾਨੂੰ ਲੱਗੇਗਾ, ਕੋਈ ਐਸੀ ਗੱਲ ਨਹੀਂ, ਰੇਟ ਵੱਧ ਨਹੀਂ ਲੱਗੇਗਾ, ਘੱਟ ਤੋਂ ਘੱਟ ਰੇਟ ਹੀ ਲੱਗੇਗਾ। ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਵਿਜ਼ਿਟ ਕਰਿਓ, ਠੀਕ ਹੈ। ਜੋ ਲੈਸ ਤੋਂ ਲੈਸ ਰੇਟ, ਘੱਟ ਤੋਂ ਘੱਟ ਰੇਟ ਉਹ ਤੁਹਾਨੂੰ ਲੱਗੇਗਾ। ਜਿਹੜਾ ਸ਼ੇਅਰ ਕਰਕੇ ਵੀਡੀਓ ਕਰਕੇ ਆਏਗਾ, ਆ ਕੇ ਦਿਖਾ ਲਓ, ਜਿੰਨੀ ਗੁੰਜਾਇਸ਼ ਹੋਏਗੀ, ਘੱਟ ਤੋਂ ਘੱਟ ਰੇਟ, ਘੱਟ ਤੋਂ ਘੱਟ ਮਾਰਜਨ 'ਚ ਤੁਹਾਨੂੰ ਚੀਜ਼ ਦਿੱਤੀ ਜਾਏਗੀ।